ਮੰਤਰੀ ਦੇ ਲੋਕਾਂ ਨੂੰ ਕਹਿੰਦਾ ਕਿ ਉਹ ਨਹੀਂ ਹੁੰਦਾ ਇਹਦਾ ਪੈਸੇ 15। ਤੇ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਲੋਕਾਂ ਨੇ ਕਹੀਦਾ ਬੜੀ ਸੇਵਾ ਕੀਤੀ, ਮੇਰੀ ਪੂਰੀ ਕੋਸ਼ਿਸ਼ ਸੀ ਬੱਚੇ ਦੇ ਲੋਕੀ ਆਉਣ, ਚਾਹੇ ਵੋਟਾਂ ਪਾਉਣ ਭਾਵੇਂ ਨਾ ਪਾਉਣ। ਇਹ ਮੈਂ ਗੱਲ ਕਹੀ ਹੁੰਦੀ ਸੀ, ਥਾਣੇਦਾਰ ਨੂੰ ਮੈਂ ਗੱਲ ਕਹਿ ਦਿੰਦਾ ਸੀ ਤੇ ਤੁਸੀਂ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਭੋਏ ਹਲਕੇ ਦੀ। ਭੋਏ ਹਲਕੇ ਦੇ ਵਿੱਚ ਜਿਹੜਾ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ, ਉਹਨਾਂ ਵੱਲੋਂ ਲਗਾਤਾਰ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਜਾਰੀ ਰੱਖਿਆ ਗਿਆ। ਦਾਦੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ। ਇਹ ਮੀਟਿੰਗਾਂ ਕਿਤੇ ਨਾ ਕਿਤੇ ਜਿਹੜੇ ਆਉਣ ਵਾਲੇ ਸਰਪੰਚੀ ਜਾਂ ਜ਼ਿਲ੍ਹਾ ਪਰਿਸ਼ਦ ਜਾਂ ਸੰਮਤੀ ਮੈਂਬਰ ਦੇ ਇਲੈਕਸ਼ਨ ਹੈਗੇ, ਉਹਨਾਂ ਨੂੰ ਲੈ ਕੇ ਕੀਤੀਆਂ ਜਾ ਰਹੀਆਂ। ਤੇ ਇੱਥੇ ਇਹ ਵੀ ਦੱਸਣਯੋਗ ਗੱਲ ਹੈ ਕਿ ਜਿਹੜੇ ਲੋਕ ਹੈਗੇ ਆ, ਨਵੀਂ ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਪਾਰਟੀ ਹੈਗੀ, ਉਹ ਤੋਂ ਕਾਫੀ ਲੋਕਾਂ ਦਾ ਜਿਹੜਾ ਮੋਹ ਭੰਗ ਹੋ ਚੁੱਕਿਆ। ਤੁਹਾਨੂੰ ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਕਿ ਕਾਫੀ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ, ਅਜੇ ਕਿ ਬੀਜੇਪੀ ਨੂੰ ਵੀ ਕਈ ਛੱਡ ਰਹੇ ਨੇ, ਜਿਹੜੇ ਕਾਂਗਰਸ ਦੇ ਵਿੱਚ ਲਗਾਤਾਰ ਜਿਹੜੇ ਆ ਜੁਆਇਨਿੰਗ ਕਰ ਰਹੇ ਨੇ। ਤਸਵੀਰਾਂ ਦਿਖਾ ਰਹੇ ਆ, ਲੋਕ ਜਿਹੜੇ ਜੁਆਇਨਿੰਗ ਕਰ ਰਹੇ। ਤੇ ਉੱਥੇ ਇੱਕ ਜਿਹੜਾ ਸਾਬਕਾ ਵਿਧਾਇਕ ਵੱਲੋਂ ਜਿਹੜਾ ਮੈਂਬਰੀ ਕਮੇਟੀ ਬਣਾਈ ਗਈ, ਕਮੇਟੀ ਦੇ ਵਿੱਚ ਜਿਹੜਾ ਵਾਈਸ ਜਿਹੜਾ ਬਲਾਕ ਪ੍ਰਧਾਨ ਵੀ ਚੁਣਿਆ ਗਿਆ, ਉਹਨਾਂ ਨੂੰ ਵੀ ਜ਼ਿੰਮੇਵਾਰੀ ਦਿੱਤੀ ਹੈ। ਕਿਤੇ ਨਾ ਕਿਤੇ ਜਿਹੜੀ ਪਾਰਟੀ ਦੇ ਵਿੱਚ ਕਾਫੀ ਮਜ਼ਬੂਤੀ ਜਿਹੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਗੱਲਬਾਤ ਸੁਣਾਵਾਂਗੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਤੇ ਜਿਹੜੇ ਬਲਾਕ ਦੇ ਜਿਹੜੇ ਵਾਈਸ ਪ੍ਰਧਾਨ ਚੁਣੇ ਗਏ ਉਹਨਾਂ ਨਾਲ ਵੀ, ਕੀ ਕਹਿਣਾ ਉਹਨਾਂ ਦਾ, ਕੀ ਉਹ ਅੱਗੇ ਕੰਮ ਕਰਨਗੇ, ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਪਾਰਟੀ ਦੇ ਵਿੱਚ ਰੁਝਾਨ ਰਹੇਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦਾ ਜਿਨ੍ਹਾਂ ਨੇ ਮੈਨੂੰ ਇੰਨੇ ਕਾਬਿਲ ਸਮਝਿਆ ਕਿ ਮੈਨੂੰ ਵਾਈਸ ਪ੍ਰਧਾਨ ਬਲਾਕ ਦਾ ਬਣਾਇਆ। ਮੈਂ ਇਹਨਾਂ ਦੇ ਜਿਹੜੇ ਬੇਇੱਜ਼ਤੀ ਨਹੀਂ ਹੋਣ ਦਿਆਂਗਾ, ਪੂਰੇ ਜੀ ਜਾਨ ਨਾਲ ਮਿਹਨਤ ਕਰਾਂਗਾ, ਪੂਰਾ ਇਹਨਾਂ ਨੂੰ ਸਪੋਰਟ ਕਰਾਂਗਾ ਜੀ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਮੇਰੇ ਪਰਿਵਾਰ ਦੇ ਵਿੱਚ ਅੱਜ ਵਾਧਾ ਕੀਤਾ ਗਿਆ। ਸਾਡੇ ਜਿਹੜੀ ਬਲਾਕ ਦੀ ਕਮੇਟੀ ਸੀ, ਜਿਹਦਾ ਬਲਾਕ ਦਾ ਪ੍ਰਧਾਨ ਅਸੀਂ ਮਿੱਕੀ ਠਾਕੁਰ ਜੀ ਨੂੰ ਬਣਾਇਆ, ਉਹਨਾਂ ਦੇ ਨਾਲ ਟੀਮ ਜਿਹੜੀ ਹੈ 10-12 ਬੰਦਿਆਂ ਦੀ ਟੀਮ ਹੋਰ ਬਣਾਈ ਹੈ, ਜਿਹਦੇ ਨਾਲ ਪਾਰਟੀ ਦੇ ਵਿੱਚ ਮਜ਼ਬੂਤੀ ਆਏਗੀ। ਇਹ ਜਿਹੜੇ ਮੇਰੇ ਭਰਾ ਪਾਰਟੀ 'ਚ ਕੰਮ ਕਰਨਗੇ ਤਗੜੇ ਹੋ ਕੇ, ਤੇ ਪਾਰਟੀ ਜੇ ਬੰਦੇ ਸਾਡੇ ਤਗੜੇ ਆ ਤੇ ਪਾਰਟੀ ਤਗੜੀ ਹੈ। ਅਸੀਂ ਤਗੜੇ ਹੋ ਕੇ ਜਿਹੜੇ ਅੱਗੇ ਇਲੈਕਸ਼ਨ ਆ ਰਹੇ ਆ ਸੰਮਤੀ ਦੇ, ਜ਼ਿਲ੍ਹਾ ਪਰਿਸ਼ਦ ਦੇ, ਤਗੜੇ ਹੋ ਕੇ ਇਲੈਕਸ਼ਨ ਲੜਾਂਗੇ। ਕੋਈ ਇਸ ਤਰ੍ਹਾਂ ਦੀ ਗੱਲ ਕੋਈ ਨਹੀਂ। ਇਹ ਅੱਜ ਇਹ ਕਮੇਟੀ ਬਣਾਈ ਹੈ, ਆਪਾਂ ਪਿੰਡਾਂ ਪਿੰਡਾਂ ਦੇ ਵਿੱਚ ਇਹ ਡੋਰ ਟੂ ਡੋਰ ਤੁਰਦੇ ਪਏ ਆ ਤੇ ਕਮੇਟੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਔਰ ਜਿੱਥੇ ਜਿੱਥੇ ਕਮੇਟੀਆਂ ਬਣਨਗੀਆਂ, ਉਹ ਕਮੇਟੀਆਂ ਵਾਲਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬਿਲਕੁਲ ਵੀ ਕਿਸੇ ਦੇ ਪ੍ਰੈਸ਼ਰ ਥੱਲੇ ਨਹੀਂ ਆਉਣਾ ਔਰ ਤਗੜੇ ਹੋ ਤੁਸੀਂ ਕੰਮ ਕਰਨਾ। ਮੈਂ ਤੁਹਾਡਾ ਭਰਾ ਤਗੜਾ, ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਪੁਲਿਸ ਕੋਲ ਡਰਨ ਦੀ ਲੋੜ ਨਹੀਂ, ਕਿ ਮੰਤਰੀ ਸੰਤਰੀ ਕੋਲ ਡਰਨ ਦੀ ਲੋੜ ਨਹੀਂ। ਮੈਂ ਤੁਹਾਡੇ ਨਾਲ 24 ਘੰਟੇ ਲਈ ਖੜ੍ਹਾ। ਬਹੁਤ ਬਹੁਤ ਟੀਮ ਦਾ ਔਰ ਜਿੰਨੇ ਵੀ ਮੇਰੇ ਭੈਣ ਭਰਾ ਰਤਨਗੜ੍ਹ 'ਚ ਆਏ ਨੇ, ਇਕੱਠੇ ਹੋਏ ਨੇ, ਜਿਨ੍ਹਾਂ ਨੇ ਇਹ ਸਾਰਾ ਰੌਣਕ ਵਧਾਈ ਹੈ, ਸਾਰਿਆਂ ਦਾ ਮੇਰੇ ਵੱਲੋਂ ਧੰਨਵਾਦ। ਜੈ ਹਿੰਦ।